ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਸਵਾਗਤ ਕਰਦਾ ਹਾਂ ਆਪਣੀ ਨਵੀਂ ਵੀਡੀਓ ਦੇ ਨਾਲ, ਜਿਹਦੇ ਵਿੱਚ ਆਪਾਂ ਸਿੱਖਾਂਗੇ ਕਿ ਮਾਰਕੀਟ ਵਿੱਚ ਕਿੱਥੋਂ ਪ੍ਰਾਈਸ ਗਿਰੇਗਾ ਤੇ ਕਿੱਥੋਂ ਚੜ੍ਹੇਗਾ। ਠੀਕ ਹੈ ਜੀ, ਤੇ ਆਓ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਤੇ ਆਪਾਂ ਇਹਨੂੰ ਮਾਰਕੀਟ ਦੀ ਲੈਂਗੁਏਜ ਦੇ ਵਿੱਚ ਆਪਾਂ ਕਹਿੰਦੇ ਹਾਂ ਸਪਲਾਈ ਜ਼ੋਨ ਤੇ
ਸਪਲਾਈ ਜ਼ੋਨ, ਤੇ ਸੈਕਿੰਡ ਆਪਾਂ ਕਹਿੰਦੇ ਹਾਂ ਇਹ ਡਿਮਾਂਡ ਜ਼ੋਨ। ਠੀਕ ਹੈ ਜੀ, ਡਿਮਾਂਡ ਜ਼ੋਨ। ਤੇ ਆਪਾਂ ਕਰਾਂਗੇ ਸਪਲਾਈ ਜ਼ੋਨ ਤੇ ਡਿਮਾਂਡ ਜ਼ੋਨ। ਠੀਕ ਹੈ ਜੀ, ਇਹ ਕੀ ਹੁੰਦੇ ਨੇ? ਤੇ
ਤੇ ਕਿੱਥੋਂ ਗਿਰੂਗਾ। ਠੀਕ ਹੈ ਜੀ, ਆਓ ਆਪਾਂ ਚੱਲਦੇ ਹਾਂ ਚਾਰਟ ਵੱਲ, ਬੈਂਕ ਨਿਫਟੀ ਚਾਰਟ ਵੱਲ। ਹਾਂਜੀ, ਇਹ ਦੇਖੋ ਜੀ, ਜਿਵੇਂ ਆਪਾਂ ਨੇ ਪਹਿਲਾਂ ਇੱਕ ਘੰਟੇ ਦਾ ਜਾਂ ਇੱਕ ਦਿਨ ਦਾ ਚਾਰਟ ਓਪਨ ਕਰ ਲੈਣਾ ਤੇ ਟ੍ਰੇਡ ਆਪਾਂ ਕਰਾਂਗੇ ਪੰਜ ਮਿੰਟ ਦੇ ਵਿੱਚ ਜਾਂ ਪੰਦਰਾਂ ਮਿੰਟ ਦੇ ਵਿੱਚ। ਤੇ ਹੁਣ ਆਪਾਂ ਘੰਟੇ ਦਾ ਚਾਰਟ ਖੋਲ੍ਹ ਲਿਆ, ਠੀਕ ਹੈ ਜੀ। ਤੇ ਆਪਾਂ ਬਾਹਲੀ ਪੁਰਾਣੀ ਐਗਜ਼ਾਮਪਲ ਲੈਂਦੇ, ਕੱਲ੍ਹ ਪਰਸੋਂ ਐਗਜ਼ਾਮਪਲ ਲੈ ਲੈਂਦੇ ਆਪਾਂ। ਤੇ ਇੱਥੇ ਦੇਖੋ, ਮਾਰਕੀਟ ਆਹ ਵਾਲੇ ਪੁਆਇੰਟ ਤੋਂ ਨਿਗਲੈਕਟ ਹੋਈ ਹੋਈ ਆ, ਦੇਖੋ ਜੀ, ਹੈ ਨਾ, ਇਹ ਆਹ ਵਾਲੇ ਪੁਆਇੰਟ ਤੋਂ ਥੋੜ੍ਹਾ ਜ਼ੂਮ ਕਰਾਂ ਜੀ। ਦੇਖੋ, ਮਾਰਕੀਟ ਆਹ ਵਾਲੇ ਪੁਆਇੰਟ ਤੋਂ ਨਿਗਲੈਕਟ ਹੋਈ ਹੈ, ਹੈ ਨਾ। ਤੇ ਅੱਗੇ ਵੀ ਮਾਰਕੀਟ ਨੂੰ ਆਪਾਂ ਇੱਥੋਂ ਮਾਰਕ ਕਰ ਲਿਆ, ਅੱਗੇ ਮਾਰਕੀਟ ਦੋ ਤਿੰਨ ਜਗ੍ਹਾ 'ਤੇ ਨਿਗਲੈਕਟ ਹੋਈ ਹੈ ਇੱਥੋਂ। ਤੇ ਹੁਣ ਆਪਾਂ ਦੇਖਾਂਗੇ ਤੇ ਉਦੋਂ ਬਾਅਦ ਮਾਰਕੀਟ ਦੁਬਾਰੇ ਉਹ ਜਦ ਪੁਆਇੰਟ ਰੀਟੈਸਟ ਕਰਨ ਆਊਗੀ ਤੇ ਉੱਥੋਂ ਕਿੱਥੋਂ ਨਿਗਲੈਕਟ ਹੁੰਦੀ ਆ। ਤੇ ਮਾਰਕੀਟ ਦੁਬਾਰੇ ਆਹ ਵਾਲੇ ਪੁਆਇੰਟ ਤੋਂ ਨਿਗਲੈਕਟ ਹੋਈ ਹੈ, ਦੇਖੋ ਜੀ। ਇੱਥੋਂ ਵੀ ਮਾਰਕੀਟ ਨੇ ਸੇਮ ਪੁਆਇੰਟ ਤੋਂ ਨਿਗਲੈਕਟ ਕੀਤਾ, ਦੇਖੋ ਇੱਥੋਂ ਵੀ ਸੇਮ ਪੁਆਇੰਟ ਤੋਂ ਨਿਗਲੈਕਟ ਕੀਤਾ ਤੇ ਅੱਗੇ ਮਾਰਕੀਟ ਨੇ ਫੇਰ ਉਹੀ ਪੁਆਇੰਟ 'ਤੇ ਆ ਕੇ ਫੇਰ ਉੱਥੇ ਨਿਗਲੈਕਟ ਕੀਤਾ, ਠੀਕ ਹੈ ਜੀ। ਤੇ ਅਗਲੇ ਦਿਨ ਮਾਰਕੀਟ ਨੇ ਉੱਥੇ ਫੇਰ ਆ ਕੇ ਉਹੀ ਪੁਆਇੰਟ 'ਤੇ ਨਿਗਲੈਕਟ ਕੀਤਾ, ਅੱਗੇ ਮਾਰਕੀਟ ਨੇ ਫੇਰ ਉੱਥੇ ਨਿਗਲੈਕਟ ਕੀਤਾ, ਠੀਕ ਹੈ ਜੀ। ਹੁਣ ਜਿਹੜੇ ਦੋ ਪੁਆਇੰਟ ਬਣ ਗਏ ਆਪਣੇ ਇਹ, ਇਹਨੂੰ ਆਪਾਂ ਕਹਾਂਗੇ ਸਪਲਾਈ ਜ਼ੋਨ। ਸਪਲਾਈ ਜ਼ੋਨ ਇਹਨੂੰ ਬੋਲਾਂਗੇ ਆਪਾਂ। ਤੇ ਇਹਨੂੰ ਆਪਾਂ ਆਹ ਆਪਸ਼ਨ ਨਾਲ ਐਵੇਂ ਡਾਰਕ ਬਣਾ ਲੈਣਾ ਐਵੇਂ, ਇਹਨੂੰ ਆਪਾਂ ਜ਼ੋਨ ਬੋਲਾਂਗੇ ਪੂਰੇ ਨੂੰ। ਵੀ ਜੇ ਤਾਂ ਮਾ ਕੈਂਡਲ ਇਹਦੇ ਉੱਪਰ ਕਲੋਜ਼ ਹੁੰਦੀ ਹੈ ਬੁਲਿਸ਼ ਕੈਂਡਲ, ਤੇ ਉਹਦਾ ਪ੍ਰੀਮੀਅਮ 'ਚ ਹਾਈ ਟੁੱਟਣ 'ਤੇ ਮਾਰਕੀਟ ਉੱਪਰ ਜਾਂਦੀ ਆ, ਤਾਂ ਆਪਾਂ ਉਹਦੇ 'ਚ ਉੱਪਰ ਦੀ ਟ੍ਰੇਡ ਬਣਾਵਾਂਗੇ। ਜੇ ਮਾਰਕੀਟ ਇੱਥੇ ਨੀਚੇ ਕਲੋਜ਼ ਹੁੰਦੀ ਆ, ਬੁਲਿਸ਼ ਕੈਂਡਲ ਕਲੋਜ਼ ਹੁੰਦੀ ਆ, ਤੇ ਉਹਦਾ ਹਾਈ ਟੁੱਟੇ ਤੇ ਆਪਾਂ ਨੀਚੇ ਵਾਲੀ ਟ੍ਰੇਡ ਬਣਾਵਾਂਗੇ, ਠੀਕ ਹੈ ਜੀ। ਤੇ ਇਹ ਤਾਂ ਹੋ ਗਈ ਆਪਣੀ ਸਪਲਾਈ ਜ਼ੋਨ, ਮਤਲਬ ਇੱਕ ਪ੍ਰਕਾਰ ਦਾ ਰਜਿਸਟੈਂਸ ਦਾ ਹੀ ਕੰਮ ਕਰਦੀ ਆ। ਤੇ ਰਜਿਸਟੈਂਸ 'ਚ ਆਪਾਂ ਸਿੰਗਲ ਲਾਈਨ ਡਰਾ ਕਰਦੇ ਹੁੰਦੇ ਹਾਂ ਤੇ ਸਪਲਾਈ ਜ਼ੋਨ 'ਚ ਆਪਾਂ ਐਵੇਂ ਦੋ ਲਾਈਨ ਲਗਾ ਕੇ ਇੱਕ ਜ਼ੋਨ ਡਰਾ ਕਰਾਂਗੇ, ਠੀਕ ਹੈ ਜੀ। ਸਿੰਪਲ ਭਾਸ਼ਾ ਵਿੱਚ ਦੇਖੋ, ਆਪਾਂ ਨੇ ਡਰਾ ਕੀਤਾ ਤੇ ਮਾਰਕੀਟ ਨੇ ਪਹਿਲਾਂ ਇੱਥੇ ਸੱਤ ਤਰੀਕ ਨੂੰ ਨਿਗਲੈਕਟ ਕੀਤਾ ਤੇ ਮਾਰਕੀਟ ਕਿੰਨਾ ਪ੍ਰਾਈਸ ਨੀਚੇ ਗਿਰ ਕੇ ਗਿਆ, ਦੇਖੋ, ਹੈ ਨਾ ਜੀ। ਤੇ ਮਾਰਕੀਟ ਇੱਥੋਂ ਸੇਮ ਪੁਆਇੰਟ ਤੋਂ ਮਾਰਕੀਟ ਇੱਥੋਂ ਬਾਈ ਸੌ ਪੁਆਇੰਟ ਗਿਰੀ ਹੈ ਜੀ, ਦੇਖ ਲਓ, ਠੀਕ ਹੈ। ਅਤੇ ਆਪਾਂ ਫਿਰ ਮਾਰਕੀਟ ਦੀ ਵੇਟ ਕਰਾਂਗੇ ਉਹੀ ਪੁਆਇੰਟ ਦਾ ਆਉਣ ਤੱਕ। ਅਤੇ ਮਾਰਕੀਟ ਫਿਰ ਉਹੀ ਪੁਆਇੰਟ 'ਤੇ ਆਈ ਅਤੇ ਮਾਰਕੀਟ ਨੇ ਬੀਰਿਸ਼ ਕੈਂਡਲ ਬਣਾਈ ਅਤੇ ਮਾਰਕੀਟ ਨੇ ਫਿਰ ਬਹੁਤ ਨੀਚੇ ਤੱਕ ਮੂਵਮੈਂਟ ਦਿੱਤੀ। ਦੇਖੋ ਜੀ, ਇੱਥੇ ਇਹ ਮਾਰਕੀਟ ਨੇ ਫਿਰ ਗਿਆਰਾਂ ਸੌ ਪਝੱਤਰ ਪੁਆਇੰਟ ਦੀ ਮੂਵ ਦਿੱਤੀ ਆ ਇੰਡੈਕਸ 'ਚ। ਅਤੇ ਮਾਰਕੀਟ ਫਿਰ ਪੁਆਇੰਟ 'ਤੇ ਆਈ ਅਤੇ ਮਾਰਕੀਟ ਨੇ ਫਿਰ ਬਹੁਤ ਵੱਡੀ ਮੂਵਮੈਂਟ ਦਿੱਤੀ ਹੈ। ਅਤੇ ਇੱਥੇ ਮਾਰਕੀਟ ਪਹਿਲੇ ਗੈਪ ਡਾਊਨ ਓਪਨ ਹੋਈ ਸੀ, ਤਾਂ ਆਪਾਂ ਇੱਥੋਂ ਮੇਜ਼ਰਮੈਂਟ ਕਰਾਂਗੇ। ਅਤੇ ਮਾਰਕੀਟ ਨੇ ਇੱਥੇ ਵੀ ਆਪਾਂ ਨੂੰ ਇੱਕ ਹਜ਼ਾਰ ਸੱਠ ਪੁਆਇੰਟ ਦੀ ਮੂਵਮੈਂਟ ਦਿੱਤੀ ਹੈ, ਠੀਕ ਹੈ ਜੀ। ਐਵੇਂ ਜਿੱਥੇ ਅੱਗੇ ਦੇਖ ਲਓ, ਕਈ ਜਗ੍ਹਾ 'ਤੇ ਮਾਰਕੀਟ ਨੇ ਐਵੇਂ ਹਜ਼ਾਰ ਹਜ਼ਾਰ ਜਾਂ ਬਾਰਾਂ ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਪੁਆਇੰਟ ਦੀ ਮੂਵਮੈਂਟ ਦਿੱਤੀ ਆਪਾਂ ਨੂੰ। ਅਤੇ ਐਵੇਂ ਆਪਾਂ ਸੇਮ ਨੀਚੇ ਡਰਾ ਕਰਾਂਗੇ, ਜਿਹਨੂੰ ਆਪਾਂ ਕਹਿੰਦੇ ਹਾਂ ਡਿਮਾਂਡ ਜ਼ੋਨ। ਜਿੱਥੇ ਡਿਮਾਂਡ ਹੁੰਦੀ ਹੈ ਚੀਜ਼ ਦੀ, ਉੱਥੇ ਆਟੋਮੈਟਿਕਲੀ ਰੇਟ ਵੱਧ ਜਾਂਦਾ ਹੁੰਦਾ, ਠੀਕ ਹੈ ਜੀ। ਅਤੇ ਸੇਮ ਆਪਾਂ ਡਰਾ ਕਰਾਂਗੇ ਇੱਥੇ। ਪਹਿਲਾਂ ਮਾਰਕੀਟ ਇੱਥੋਂ ਨੈਗਲੈਕਟ ਹੋਈ ਸੀ, ਹੈ ਨਾ, ਅਤੇ ਮਾਰਕੀਟ ਦੂਜੀ ਵਾਰੀ ਸੇਮ ਪੁਆਇੰਟ 'ਤੇ ਆ ਕੇ ਜਿਹੜੀ ਵਿਕ ਹੁੰਦੀ ਆ, ਆਪਾਂ ਵਿਕ ਨੂੰ ਵੀ ਨਾਲ ਇਹਨੂੰ ਇਨਕਲੂਡ ਕਰਾਂਗੇ, ਠੀਕ ਹੈ। ਇਹ ਇੱਥੇ ਆਪਾਂ ਡਰਾ ਕਰ ਲਈ ਲਾਈਨ ਅਤੇ ਹੁਣ ਆਪਾਂ ਇਹਨੂੰ ਸੇਮ ਇੱਕ ਜ਼ੋਨ ਦੀ ਤਰ੍ਹਾਂ ਡਰਾ ਕਰਨਾ, ਜਿਵੇਂ ਪਹਿਲਾਂ ਕੀਤਾ ਸੀ ਆਪਾਂ ਉੱਪਰਲੇ ਪਾਸੇ। ਇਹ ਠੀਕ ਹੈ ਜੀ। ਹੁਣ ਦੇਖੋ, ਮਾਰਕੀਟ ਨੇ ਇੱਥੋਂ ਰੇਟ ਚੱਕਿਆ ਆਪਣੀ ਡਿਮਾਂਡ ਲਈ ਅਤੇ ਮਾਰਕੀਟ ਨੇ ਫਿਰ ਆਪਾਂ ਨੂੰ ਕਿੱਡੇ ਵੱਡੀ ਮੂਵਮੈਂਟ ਦਿੱਤੀ ਇੱਥੇ ਬੁਲਿਸ਼ ਕੈਂਡਲ ਬਣਾ ਕੇ। ਬਸ ਇਹ ਨਿੱਕੀ ਨਿੱਕੀ ਗੱਲਾਂ ਹੁੰਦੀਆਂ ਨੇ, ਜਿਹੜਾ ਬੰਦਾ ਸਮਝ ਗਿਆ ਬਸ ਉਹ ਮਾਰਕੀਟ ਤੋਂ ਪ੍ਰੋਫਿਟ ਲੈ ਕੇ ਜਾਂਦਾ, ਕਦੇ ਪੈਸਾ ਗਵਾਉਂਦਾ ਨਹੀਂ ਹੈਗਾ। ਗਵਾਉਂਦਾ ਨੋ ਡਾਊਟ, ਪਰ ਲਿਮਟਿਡ ਪੈਸਾ ਗਵਾਉਂਦਾ ਉਹ। ਇੱਥੇ ਦੇਖੋ, ਦੋ ਹਜ਼ਾਰ ਪੁਆਇੰਟ ਦੀ ਮੂਵਮੈਂਟ ਦਿੱਤੀ ਹੋਈ, ਇੱਕ ਟਰੈਪ ਬਣ ਗਿਆ ਨਾ। ਹੁਣ ਵੀ ਜਿਵੇਂ ਆਪਾਂ ਛੋਟੇ ਦੇਖੀਏ ਵੀ ਮਾਰਕੀਟ ਉਹ ਤੋਂ ਅੱਗੇ ਕਿੱਥੇ ਉਹ ਮੁੜੀ ਆ, ਅਤੇ ਉਹਨੂੰ ਆਪਾਂ ਸਿੰਪਲੀ ਇੱਥੋਂ ਡਰਾ ਕਰਾਂਗੇ। ਦੇਖੋ, ਮਾਰਕੀਟ ਇੱਥੋਂ ਮੁੜੀ ਆ, ਇਹ ਤੋਂ ਅਗਲੇ ਪੁਆਇੰਟ 'ਤੇ ਜਦੋਂ ਮਾਰਕੀਟ ਇੱਥੋਂ ਮੁੜੂਗੀ, ਇਹ ਦੇਖੋ ਦੇਖੋ ਜੀ, ਹੁਣ ਮਾਰਕੀਟ ਨੇ ਇੱਥੋਂ ਵੀ ਮੂਵਮੈਂਟ ਦਿੱਤੀ ਨਾ ਮਾਰਕੀਟ, ਕਿਉਂਕਿ ਇੱਕ ਸਿੰਪਲ ਪੈਟਰਨ ਚੱਲਦੀ ਹੈ, ਰਜਿਸਟੈਂਸ ਤੋਂ ਸਪੋਰਟ ਅਤੇ ਸਪੋਰਟ ਤੋਂ ਰਜਿਸਟੈਂਸ। ਬਸ ਆਪਾਂ ਇਹ ਸਮਝਣਾ ਵੀ ਰਜਿਸਟੈਂਸ ਕਿੱਥੇ ਆ, ਸਪੋਰਟ ਕਿੱਥੇ ਆ, ਬਸ ਸਿੰਪਲ ਗੱਲਾਂ ਨੇ। ਨਾ ਕੋਈ ਓ ਆਈ ਚਾ ਓ ਆਈ ਚਾਰਟ ਦੇਖਣਾ ਆਪਾਂ ਨੇ, ਨਾ ਕੁਛ ਹੋਰ ਦੇਖਣਾ, ਸਿੰਪਲੀ ਆਪਾਂ ਬਸ ਡਰਾ ਕਰਨਾ। ਅਤੇ ਮਾਰਕੀਟ ਜਦੋਂ ਵੀ ਸਪੋਰਟ 'ਤੇ ਆਊਗੀ ਅਤੇ ਉੱਥੇ ਆਪਾਂ ਨੂੰ ਬੁਲਿਸ਼ ਕੈਂਡਲ ਬਣਾ ਬਣਦੀ ਦਿਖ ਰਹੀ ਆ, ਤਾਂ ਆਪਾਂ ਨੇ ਉਹਦਾ ਹਾਈ ਟੁੱਟੇ 'ਤੇ ਆਪਾਂ ਐਂਟਰੀ ਲੈਣੀ ਹੈ ਅਤੇ ਮਾਰਕੀਟ ਆਟੋਮੈਟਿਕਲੀ ਵੱਡੀ ਮੂਵਮੈਂਟ ਉੱਪਰ ਨੂੰ ਦਊਗੀ ਆਪਾਂ ਨੂੰ। ਅਤੇ ਸੇਮ ਆਪਾਂ ਜਦੋਂ ਦੇਖਦੇ ਹਾਂ ਮਾਰਕੀਟ ਸਪਲਾਈ ਜ਼ੋਨ 'ਤੇ ਜਾਂਦੀ ਆ, ਦੇਖੋ ਉੱਪਰ ਸਪਲਾਈ ਜ਼ੋਨ 'ਤੇ ਮਾਰਕੀਟ ਨੇ ਬੁਲਿਸ਼ ਕੈਂਡਲ ਬਣਾਤੀ, ਅਤੇ ਬੁਲਿਸ਼ ਕੈਂਡਲ ਦਾ ਲੋ ਟੁੱਟਣ ਸਾਰ ਹੀ ਆਪਾਂ ਨੇ ਐਂਟਰੀ ਲੈਣੀ ਆ ਅਤੇ ਮਾਰਕੀਟ ਆਪਾਂ ਨੂੰ ਆਟੋਮੈਟਿਕਲੀ ਨੀਚੇ ਦੀ ਮੂਵਮੈਂਟ ਦਊਗੀ ਅਤੇ ਆਪਾਂ ਨੂੰ ਪ੍ਰੋਫਿਟ ਦੇ ਕੇ ਜਾਊਗੀ। ਸਿੰਪਲ ਗੱਲਾਂ ਸਮਝਣੀਆਂ ਨੇ, ਕਿਉਂਕਿ ਮਾਰਕੀਟ ਦਾ ਨੇਚਰ ਆ ਬਸ ਇੱਕ। ਮਾਰਕੀਟ ਨੇ ਆਪਣਾ ਸਪੋਰਟ ਤੋਂ ਰਜਿਸਟੈਂਸ, ਮਤਲਬ ਸਪਲਾਈ ਜ਼ੋਨ ਤੋਂ ਡਿਮਾਂਡ ਜ਼ੋਨ ਜਾਣਾ ਅਤੇ ਡਿਮਾਂਡ ਜ਼ੋਨ ਤੋਂ ਸਪਲਾਈ ਜ਼ੋਨ ਜਾਣਾ, ਸਿੰਪਲ ਗੱਲਾਂ ਨੇ, ਠੀਕ ਹੈ ਜੀ ਇਹ। ਅਤੇ ਆਪਾਂ ਅਗਲੀ ਵੀਡੀਓ 'ਚ ਗੱਲ ਕਰਾਂਗੇ ਵੀ ਬੁਲਿਸ਼ ਕੈਂਡਲ ਕਿਹੜੀ ਹੁੰਦੀ ਆ ਅਤੇ ਬੀਰਿਸ਼ ਕੈਂਡਲ ਕਿਹੜੀ ਹੁੰਦੀ ਆ, ਠੀਕ ਹੈ ਜੀ। ਅਤੇ ਆਪਾਂ ਉਹ ਸਮਝਾਂਗੇ ਵੀ ਕਿੱਥੇ ਬਣਦੀ ਹੈ, ਕਿੱਥੇ ਨਹੀਂ ਬਣਦੀ ਹੈਗੀ, ਅਤੇ ਕਿੱਥੇ ਉਹਦਾ ਆਪਾਂ ਨੇ ਹਾਈ ਟੁੱਟ ਐਂਟਰੀ ਲੈਣੀ ਹੈ ਅਤੇ ਕਿੱਥੇ ਉਹਦਾ ਐਸ ਐਲ ਰੱਖਣਾ, ਠੀਕ ਹੈ ਜੀ। ਅੱਗੇ ਆਪਾਂ ਦੇਖਦੇ ਹਾਂ। ਅਤੇ ਮੈਂ ਸੇਮ ਉੱਪਰਲੀ ਤਰ੍ਹਾਂ ਉੱਪਰਲੇ ਪਾਸੇ ਦੇਖਣਾ ਆਪਾਂ ਨੇ ਮਾਰਕੀਟ ਕਿੱਥੋਂ ਨੈਗਲੈਕਟ ਹੋਈ ਆ। ਇਹ ਆ ਦੇਖੋ ਜੀ, ਕਿਉਂਕਿ ਇਹ ਵੱਡਾ ਟਾਈਮ ਫਰੇਮ ਆ ਨਾ, ਇਹ ਆਪਾਂ ਇੱਥੇ ਦੇਖਾਂਗੇ। ਦੇਖੋ, ਸੇਮ ਸੇਮ ਮਾਰਕੀਟ ਨੇ ਉਰੇ ਡੋਜੀ ਕੈਂਡਲ ਬਣਾਈ, ਡੋਜੀ ਕੈਂਡਲ ਦਾ ਲੋ ਟੁੱਟਣ ਸਾਰ ਆਪਾਂ ਨੇ ਐਂਟਰੀ ਲੈ ਲਈ ਅਤੇ ਮਾਰਕੀਟ ਨੇ ਕਿੱਡਾ ਵੱਡਾ ਮੂਵਮੈਂਟ ਦਿੱਤਾ ਆਪਾਂ ਨੂੰ। ਦੇਖੋ ਦੇਖੋ ਸਾਢੇ ਛੇ ਸੌ ਪੁਆਇੰਟ। ਬਸ ਇਹ ਕੈਪਚਰ ਕਰਨਾ ਕੋਈ ਵੱਡੀ ਗੱਲ ਨਹੀਂ ਹੁੰਦੀ, ਆਪਾਂ ਨੇ ਇੱਕ ਸਿੰਪਲੀ ਸਪਲਾਈ ਜ਼ੋਨ ਅਤੇ ਡਿਮਾਂਡ ਜ਼ੋਨ ਨੂੰ ਸਮਝਣਾ ਹੁੰਦਾ, ਹੋਰ ਕੋਈ ਵੱਡੀ ਗੱਲ ਨਹੀਂ ਹੁੰਦੀ ਇਹਦੇ ਵਿੱਚ। ਇਹ ਆਪਾਂ ਡਰਾ ਕਰ ਲਿਆ ਅਤੇ ਆਪਾਂ ਨੇ ਛੋਟੀ ਛੋਟੀਆਂ ਲਾਈਨਾਂ ਹੋਰ ਲਗਾਉਣੀਆਂ ਨੇ। ਜਿਵੇਂ ਸਿੰਪਲੀ ਮਾਰਕੀਟ ਇੱਥੋਂ ਨੈਗਲੈਕਟ ਹੋਈ ਆ, ਆਪਾਂ ਇੱਥੇ ਇੱਕ ਲਾਈਨ ਲਗਾ ਦਾਂਗੇ। ਬਸ ਇੱਕ ਸਿੰਪਲ ਮਾਰਕੀਟ ਨੂੰ ਜਾਲ ਮਿਲ ਗਿਆ ਆਪਾਂ ਨੂੰ ਵੀ ਇੱਥੋਂ ਜਾਊ, ਇੱਥੋਂ ਮਾਰਕੀਟ ਮਾਰਕੀਟ ਨੀਚੋਂ ਤੁਰੂਗੀ, ਉੱਪਰ ਜਾਊਗੀ, ਉੱਪਰ ਤੋਂ ਉਰੇ ਸਾਈਡ ਵੇਜ ਹੋਊਗੀ। ਤਾਂ ਜੇ ਜਿਹਦੇ ਨੀਚੇ ਨੂੰ ਟੁੱਟੂਗਾ ਹਾਈ, ਇਹਦਾ ਲੋ ਹੋਊਗਾ ਤਾਂ ਮਾਰਕੀਟ ਨੀਚੇ ਜਾਊਗੀ। ਜੇ ਇੱਥੇ ਸਾਈਡ ਵੇਜ ਫੇਰ ਹੋਊਗੀ ਅਤੇ ਮਾਰਕੀਟ ਨੇ ਉਰੇ ਬੁਲਿਸ਼ ਕੈਂਡਲ ਬਣਾਤੀ, ਮਾਰਕੀਟ ਉੱਪਰ ਜਾਊਗੀ। ਬਸ ਸਿੰਪਲ ਐਵੇਂ ਚੱਲਦੀ ਰਹਿੰਦੀ ਹੈ ਮਾਰਕੀਟ, ਫਲਕਚੁਏਟ ਕਰਦੀ ਹੈ ਬਸ, ਹੋਰ ਕੁਛ ਨਹੀਂ ਹੈਗਾ ਮਾਰਕੀਟ ਵਿੱਚ, ਇੱਕ ਸੇਮ ਐਂਗ ਉਸ ਚੀਜ਼ ਆ ਬਸ ਇਹ। ਅਤੇ ਤੁਹਾਡਾ ਸਭ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਜੇ ਤੁਹਾਨੂੰ ਵੀਡੀਓ 'ਚ ਕੁਛ ਸਿੱਖਣ ਨੂੰ ਮਿਲਿਆ ਹੋਵੇ ਜਾਂ ਤੁਹਾਡੀ ਕੋਈ ਹੋਰ ਵੀਡੀਓ ਦੀ ਡਿਮਾਂਡ ਹੈ ਜਿਹਦੇ ਬਾਰੇ ਤੁਹਾਨੂੰ ਨਹੀਂ ਪਤਾ ਹੋਵੇ, ਕਮੈਂਟ ਕਰਕੇ ਦੱਸਿਓ, ਠੀਕ ਹੈ ਜੀ। ਆਪਾਂ ਅਗਲੀ ਵੀਡੀਓ ਉਹਦੇ ਬਾਰੇ ਬਣਾਵਾਂਗੇ। ਅਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਅਤੇ ਆਪਾਂ ਅਗਲੀ ਵੀਡੀਓ ਨਾਲ ਮਿਲਦੇ ਹਾਂ ਜੀ ਕੱਲ੍ਹ ਨੂੰ, ਠੀਕ ਹੈ ਜੀ। ਅਤੇ ਜੇ ਕਿਸੇ ਦੀ ਕੋਈ ਸਪੈਸ਼ਲ ਡਿਮਾਂਡ ਹੋਵੇ, ਜਿਹਦੇ ਬਾਰੇ ਕਿਸੇ ਨੇ ਜਾਣਨਾ ਹੋਵੇ ਜਾਂ ਕੋਈ ਡਾਊਟ ਹੋਣ ਤਾਂ ਕਮੈਂਟ ਕਰ ਦਿਓ। ਅਤੇ ਮੇਰਾ WhatsApp number ਮੈਂ ਨੀਚੇ ਡਿਸਕ੍ਰਿਪਸ਼ਨ ਦੇ ਦੂੰਗਾ, ਤਾਂ ਮੈਨੂੰ ਮੈਸੇਜ ਕਰ ਦਿਓ, ਠੀਕ ਹੈ ਜੀ। ਅਤੇ ਉਹ ਰਿਲੇਟਡ ਆਪਾਂ ਵੀਡੀਓ ਕੱਲ੍ਹ ਨੂੰ ਬਣਾ ਕੇ ਅਪਲੋਡ ਕਰ ਦਾਂਗੇ। ਤੁਹਾਡਾ ਸਭ ਦਾ ਧੰਨਵਾਦ ਜੀ।